ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ ਵਿੱਚ ਅੱਜ ਆਪਾਂ ਇੱਕੀ ਤੋਂ ਤੀਹ ਮਈ ਤਾਈਂ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਹੀਟ ਵੇਵ ਦਾ ਅਲਰਟ ਮਿਲ ਚੁੱਕਾ ਹੈ ਆਪਣੇ ਮੌਸਮ ਵਿਭਾਗ ਵੱਲੋਂ। ਗਰਮੀ ਆਪਣੇ ਕਾਫੀ ਵੱਡੇ ਪੱਧਰ ਤੇ ਪ੍ਰਭਾਵ ਕਰੂਗੀ ਪੰਜਾਬ ਨੂੰ। ਬਾਕੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਇਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੁਰੂ ਕਰ ਆਪਣੇ ਲਾਗ ਸਕਦੇ ਕਿਸਾਨ ਵੀਰ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਵੀਡੀਓ ਵੱਲ। ਹੁਣ ਆਪਾਂ ਗੱਲ ਕਰੀਏ ਮੌਸਮ ਵਿਭਾਗ ਦੇ ਰਿਪੋਰਟ, ਤੁਸੀਂ ਦੇਖ ਸਕਦੇ ਹੋ ਅੱਜ ਆਪਣੇ ਇੱਕੀ ਤਰੀਕ, ਬਾਈ ਤਰੀਕ, ਤੇਈ ਤਰੀਕ, ਚੌਵੀ ਤਰੀਕ ਆਪਣਾ ਆਉਣ ਵਾਲੇ ਚਾਰ ਦਿਨਾਂ 'ਚ ਆਪਣਾ ਮੌਸਮ ਵਿਭਾਗ ਵੱਲੋਂ ਅਲਰਟ ਮਿਲ ਚੁੱਕਾ ਹੈ। ਤੇ ਬਾਕੀ ਮੌਸਮ ਆਪਣੇ ਛੱਬੀ ਤਰੀਕ ਤੇ ਡਰਾਈ ਹੈ, ਛੱਬੀ ਮਈ ਤਾਈਂ। ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਤੀਹ ਮਈ ਤਾਈਂ ਵੀ ਮੌਸਮ ਇਸੇ ਤਰ੍ਹਾਂ ਡਰਾਈ ਹੀ ਦੇਖਣ ਨੂੰ ਮਿਲੂਗਾ। ਤੇ ਰੈੱਡ ਵਾਰਨਿੰਗ ਮਿਲੀ ਹੋਈ ਹੈ, ਵਾਰਨਿੰਗ ਵੀ ਯੈਲੋ ਨਹੀਂ ਹੈ ਜਾਂ ਔਰੇਂਜ, ਪੂਰੀ ਰੈੱਡ ਵਾਰਨਿੰਗ ਮਿਲੀ ਹੋਈ ਹੈ। ਆਪਾਂ ਨੂੰ ਹੀਟ ਵੇਵ ਦਾ ਅਲਰਟ ਦੇਖਣ ਨੂੰ ਮਿਲਦਾ, ਜ਼ਿਆਦਾਤਰ ਜਗ੍ਹਾ ਤੇ ਆਪਾਂ ਨੂੰ ਹੀਟ ਵੇਵ ਦੇਖਣ ਨੂੰ ਮਿਲ ਰਹੀ ਹੈ। ਤਾਂ ਆਪਣੇ ਹੀਟ ਵੇਵ ਉਹੀ ਹੋ ਜਾਂਦਾ ਹੈ ਜਿੱਦਾਂ ਕਿ ਆਪਣੇ ਘੱਟ ਦਬਾਅ ਦਾ ਖੇਤਰ ਬਣ ਜਾਂਦਾ ਹੈ। ਹੀਟ ਜਿਹੜੀ ਆਪਣੀ ਉੱਪਰ ਨਹੀਂ ਜਾਂਦੀ, ਹੀਟ ਥੱਲੇ ਹੀ ਘੁੰਮਦੀ ਰਹਿੰਦੀ ਹੈ, ਜਿਸ ਕਾਰਨ ਆਪਣੇ ਆਪਣੇ ਹੁਮਸ ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਹੁਮ ਬਹੁਤ ਜ਼ਿਆਦਾ ਹੋ ਜਾਂਦਾ ਹੈ, ਜਿਸ ਕਾਰਨ ਆਪਣੇ ਗਰਮੀ ਦਾ ਪ੍ਰਭਾਵ ਕਾਫੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲਦਾ ਹੈ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਇਸ ਨੂੰ ਟੈਂਪਰੇਚਰ ਆਪਣੇ ਤੋਂ ਛਿਆਲੀ ਤੋਂ ਲੈ ਕੇ ਸੰਤਾਲੀ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲੂਗੇ ਆਪਣੇ ਮਈ ਦੇ ਮਹੀਨੇ 'ਚ। ਆਪਣੇ ਤੀਹ ਮਈ ਦੇ ਵਿਚਕਾਰ ਆਪਣੇ ਸੰਤਾਲੀ ਤੋਂ ਛਿਆਲੀ ਡਿਗਰੀ ਟੈਂਪਰੇਚਰ ਦੇਖਣ ਨੂੰ ਮਿਲੂਗੇ। ਬਾਕੀ ਅੱਜ ਆਪਾਂ ਨੂੰ ਚੁਤਾਲੀ, ਤਰਤਾਲੀ, ਚੁਤਾਲੀ ਡਿਗਰੀ ਦੇਖਣ ਨੂੰ ਮਿਲ ਰਿਹਾ। ਆਉਣ ਵਾਲੇ ਦਿਨਾਂ 'ਚ ਹੋਰ ਵੀ ਕਾਫੀ ਜ਼ਿਆਦਾ ਗਰਮੀ ਦੇਖਣ ਨੂੰ ਮਿਲੂਗੀ, ਤਿੰਨ ਚਾਰ ਡਿਗਰੀ ਬਹੁਤ ਜ਼ਿਆਦਾ ਹੁੰਦਾ ਹੈ, ਜਿਸ ਕਾਰਨ ਆਪਣੇ ਜਿਹੜੇ ਵੀ ਪੰਜਾਬ ਦੇ ਵਾਸੀ ਆਪਣੇ ਕਿਸਾਨ ਵੀਰ ਹਨ, ਜਿਹੜੇ ਵੀ ਆਪਣੇ ਆਪਣੇ ਪਲੀਜ਼ ਆਪਣਾ ਧਿਆਨ ਰੱਖੋ, ਆਪਣੀ ਸਿਹਤ ਦਾ ਧਿਆਨ ਰੱਖਿਓ। ਧੁੱਪ 'ਚ ਆਪਣੇ ਸਾਫ ਆ ਧੁੱਪ ਬੋਡੀ ਕਵਰ ਕਰਕੇ ਹੀ ਜਾਇਓ, ਡੀਹਾਈਡਰੇਸ਼ਨ ਨਾ ਹੋਵੇ। ਇਸ ਕਾਰਨ ਪਾਣੀ ਵੀ ਕੋਲ ਹੀ ਰੱਖਿਓ, ਪਾਣੀ ਕਾਫੀ ਟਾਈਮ ਟਾਈਮ 'ਤੇ ਪੀਂਦੇ ਰਹੋ। ਕਿਸਾਨ ਵੀ ਜਿਹੜੇ ਆਪਣੇ ਦੁਪਹਿਰ ਨੂੰ ਕੰਮ ਕਰਦੇ ਹਨ ਖੇਤਾਂ ਵਿੱਚ, ਤਾਂ ਆਪਣੇ ਜਿਹੜੇ ਛੋਟੇ ਬੱਚੇ ਹਨ ਉਹਨਾਂ ਦਾ ਧਿਆਨ ਰੱਖੋ, ਉਹਨਾਂ ਨੂੰ ਬਾਹਲਾ ਬਾਹਰ ਨਾ ਭੇਜੋ। ਆਪਣੇ ਸਿੱਖਿਆ ਬੋਰਡ ਵੱਲੋਂ ਵੀ, ਸਕੂਲਾਂ ਵੱਲੋਂ ਵੀ ਛੁੱਟੀਆਂ ਹੋ ਚੁੱਕੀਆਂ ਹਨ, ਇੱਕੀ ਮਈ ਤੋਂ ਅੱਜ ਤੋਂ ਹੀ ਛੁੱਟੀਆਂ ਹੋ ਚੁੱਕੀਆਂ ਹਨ, ਕਿਉਂਕਿ ਗਰਮੀ ਦੇ ਰੈੱਡ ਅਲਰਟ ਆਉਣ ਵਾਲੇ ਦਿਨਾਂ 'ਚ ਵੀ ਇਸੇ ਤਰ੍ਹਾਂ ਜਾਰੀ ਰਹਿਣਗੇ, ਜਿਸ ਕਾਰਨ ਐਤਕੀ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਆਪਾਂ ਨੂੰ ਮੀਂਹ ਦਾ ਵੀ ਕੋਈ ਸਪੈਲ ਨਹੀਂ ਦੇਖਣ ਨੂੰ ਮਿਲਿਆ। ਆਪਣੇ ਪ੍ਰੀ ਮੌਨਸੂਨ ਦੇ ਥੋੜ੍ਹਾ ਬਹੁਤਾ ਹੀ ਮੀਂਹ ਦੇਖਣ ਨੂੰ ਮਿਲਿਆ। ਬਾਕੀ ਆਪਾਂ ਕਿ ਆਉਣ ਵਾਲੇ ਦਿਨਾਂ 'ਚ ਮੀਂਹ ਦੇ ਮੌਸਮ ਦੀ, ਮੀਂਹ ਦੇ ਹਾਲਾਤ, ਆਪਣੇ ਮੀਂਹ ਤਕਰੀਬਨ ਛੇ ਵੀਹ ਸਤਾਈ ਤੋਂ ਬਾਅਦ ਆਪਣੇ ਥੋੜ੍ਹੀ ਬਹੁਤੀ ਪੰਜਾਬ 'ਚ ਕਾਰਵਾਈ ਹੋਣ ਦੇ ਚਾਂਸ ਬਣੇ ਹੋਏ ਹਨ, ਜਿਸ ਹਿਸਾਬ ਨਾਲ ਹਾਲੇ ਤਾਈਂ ਆਪਣੇ ਅਨੁਮਾਨ ਲੱਗ ਰਿਹਾ ਹੈ। ਆਪਣੇ ਛੱਬੀ ਤੋਂ ਸਤਾਈ ਦੇ ਵਿਚਕਾਰ, ਮਤਲਬ ਜੂਨ ਦੇ ਸਟਾਰਟਿੰਗ 'ਚ ਸ਼ਾਇਦ ਥੋੜ੍ਹੇ ਬਹੁਤੇ ਸਪੈਲ ਆ ਸਕਦੇ, ਉਹ ਵੀ ਆਪਾਂ ਜ਼ਿਆਦਾ ਸਪੈਲ ਨਹੀਂ ਕਹਿ ਸਕਦੇ, ਜ਼ਿਆਦਾ ਭਾਰੇ ਸਪੈਲ, ਥੋੜ੍ਹੇ ਬਹੁਤੇ ਇਲਾਕੇ 'ਚ ਥੋੜ੍ਹਾ ਬਹੁਤਾ ਜਿਹਾ ਮੀਂਹ ਦੇਖਣ ਨੂੰ ਮਿਲੂਗਾ, ਜਿਸ ਕਾਰਨ ਆਪਣੇ ਥੋੜ੍ਹੀ ਜਿਹੀ ਠੱਲ ਦੇਖਣ ਨੂੰ ਮਿਲੂਗੀ, ਥੋੜ੍ਹੀ ਬਹੁਤੀ ਇੱਕ ਦੋ ਡਿਗਰੀ ਟੈਂਪਰੇਚਰ ਦੀ, ਜ਼ਿਆਦਾ ਉਹ ਵੀ ਨਹੀਂ, ਥੋੜ੍ਹੀ ਜਿਹੀ। ਤੁਸੀਂ ਦੇਖ ਵੀ ਸਕਦੇ ਹੋਵੋਗੇ, ਆਪਣੇ ਦੇਖ ਸਕਦੇ ਹੋ, ਆਪਣੇ ਛੱਬੀ ਦੇ ਅਖੀਰ 'ਤੇ ਜਾ ਕੇ ਥੋੜ੍ਹੇ ਜਿਹੇ ਟੈਂਪਰੇਚਰ ਠੱਲ ਪਊਗੀ, ਮਤਲਬ ਆਪਣੇ ਬਾਹਲੀ ਨਹੀਂ ਹੋ ਸਕਦਾ, ਥੋੜ੍ਹੇ ਬਹੁਤੇ ਇਲਾਕੇ 'ਚ ਆਪਣੇ, ਕਿਉਂਕਿ ਥੋੜ੍ਹੀ ਨਮੀ ਇਕੱਠੀ ਹੋ ਜਾਊਗੀ ਪੰਜਾਬ ਵਿੱਚ ਆਪਣੇ ਮਈ ਦੇ ਅਖੀਰ ਤਾਈਂ ਜਾਂ ਜੂਨ ਦੇ ਆਪਣੇ ਪਹਿਲੇ ਦਿਨਾਂ 'ਚ ਹੋ ਸਕਦਾ ਆਪਣੇ ਪੰਜਾਬ ਦੇ ਕਾਫੀ ਇਲਾਕੇ 'ਚ ਸਪੈਲ ਦੇਖਣ ਨੂੰ ਲੱਗਣ ਛੋਟੇ ਛੋਟੇ, ਜਿੱਦਾਂ ਆਪਣੇ ਘੰਟੇ ਦੋ ਘੰਟੇ ਲੱਗਦੇ ਹੁੰਦੇ ਹਨ।
ਬਾਕੀ ਇੱਕੋ ਸਾਰ ਸਾਰੇ ਪੰਜਾਬ ਵਿੱਚ ਕੋਈ ਵੀ ਮੀਂਹ ਦੇ ਅਲਰਟ ਨਹੀਂ ਹਨ। ਬਾਕੀ ਆਪਾਂ ਗੱਲ ਕਰੀਏ ਕੁੱਲ ਮਿਲਾ ਕੇ ਆਪਣੇ ਇੱਕੀ ਤੋਂ ਲੈ ਕੇ ਤੀਹ ਮਈ ਤਾਈਂ ਕੋਈ ਖਾਸ ਮੀਂਹ ਕਣੀ ਦੇ ਆਸਾਰ ਨਹੀਂ ਹਨ। ਛੱਬੀ ਸਤਾਈ ਤੋਂ ਬਾਅਦ ਥੋੜ੍ਹੇ ਬਹੁਤੇ ਪੰਜਾਬ ਦੇ ਇਲਾਕਿਆਂ ਵਿੱਚ ਮੀਂਹ ਕਣੀ ਦੇ ਆਸਾਰ ਬਣ ਸਕਦੇ ਹਨ। ਉਹ ਆਪਾਂ ਤੁਹਾਨੂੰ ਆਉਂਦੇ ਦਿਨਾਂ 'ਚ ਰੋਜ਼ ਦੀ ਰੋਜ਼ ਦੀ ਵੀਡੀਓ ਜਿਹੜੀ ਆਪਾਂ ਪਾਉਂਦੇ ਹਾਂ ਡੇਲੀ, ਉਹਦੇ ਵਿੱਚ ਦੱਸਦੇ ਰਵਾਂਗੇ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਰੋਜ਼ ਰੋਜ਼ ਵੀਡੀਓ ਦੇਖਣ ਲਈ। ਬਾਕੀ ਆਪਾਂ ਗੱਲ ਕਰੀਏ ਆਪਣੇ ਛੱਬੀ ਸਤਾਈ ਤੋਂ ਥੋੜ੍ਹੇ ਬਹੁਤੇ ਆਸਾਰ ਹਨ ਮੀਂਹ ਦੇ, ਛੱਬੀ ਸਤਾਈ ਤਰੀਕ ਤਾਈਂ ਕੋਈ ਵੀ ਮੀਂਹ ਕਣੀ ਦੇ ਆਸਾਰ ਨਹੀਂ ਹਨ। ਬਾਕੀ ਆਪਾਂ ਗੱਲ ਕਰੀਏ ਹੀਟ ਵੇਵ, ਹੀਟ ਵੇਵ ਆਪਾਂ ਨੂੰ ਪੰਜਾਬ ਦੇ ਤੀਹ ਮਈ ਤਾਈਂ ਪੂਰੀ ਇਸੇ ਤਰ੍ਹਾਂ ਹੀ ਗਰਮੀ ਦੇਖਣ ਨੂੰ ਮਿਲੂਗੀ। ਛਿਆਲੀ ਤੋਂ ਲੈ ਕੇ ਸੰਤਾਲੀ ਡਿਗਰੀ ਦੇ ਵਿਚਕਾਰ ਟੈਂਪਰੇਚਰ ਦੇਖਣ ਨੂੰ ਮਿਲੂਗਾ ਤੇ ਆਪਣੇ ਮੀਂਹ ਕਣੀ ਦੇ ਕੋਈ ਵੀ ਜ਼ਿਆਦਾ ਆਸਾਰ ਨਹੀਂ ਹਨ ਤੇ ਗਰਮੀ ਕਾਫੀ ਵੱਡੇ ਪੱਧਰ ਤੇ ਦੇਖਣ ਨੂੰ ਮਿਲੂਗੀ। ਬਾਕੀ ਆਉਣ ਵਾਲੇ ਦਿਨਾਂ 'ਚ ਮੌਸਮ ਵਿਭਾਗ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਉਂਦੀ ਹੈ, ਮੀਂਹ ਕਣੀ ਸਰ ਵਾਧੇ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਜਾਵੇਗਾ। ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ। ਧੰਨਵਾਦ।